ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ Fazilka ਵੱਲੋਂ ਵੀਰਵਾਰ ਨੂੰ ਪਲੇਸਮੈਂਟ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਕੰਪਨੀਆਂ 'ਚ ਅਸਾਮੀਆਂ ਦੀ ਭਰਤੀ ਲਈ ਵੱਡੀ ਗਿਣਤੀ ਵਿੱਚ ਲੜਕੇ ਅਤੇ ਲੜਕੀਆਂ ਪਹੁੰਚੇ। ਇਸ ਬਾਰੇ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ Fazilka ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਜ਼ਿਲ੍ਹਾ ਪੱਧਰੀ ਪਲੇਸਮੈਂਟ ਕੈਂਪ ਸਵੇਰੇ ਦਸ ਵਜੇ ਤੋਂ ਲਗਾਇਆ ਗਿਆ ਹੈ, ਜਿਸ ਵਿੱਚ ਜ਼ਿਲ੍ਹੇ ਭਰ ਦੇ ਵੱਖ-ਵੱਖ ਥਾਵਾਂ ਤੋਂ ਆਏ ਲੜਕੇ ਤੇ ਲੜਕੀਆਂ ਇੰਟਰਵਿਊ ਲਈ ਪਹੁੰਚੇ ਹਨ।
ਇਹ ਸਕਾਈ ਇੰਟਰਨੈਸ਼ਨਲ ਤੇ ਜਾਇਲ ਹਰਬਲ ਫਿਊਚਰ ਕੰਪਨੀ ਵੱਲੋਂ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸੱਤਰ ਤੋਂ ਅੱਸੀ ਬੱਚਿਆਂ ਨੇ ਪਾਰਟਿਸਿਪੇਸ਼ਨ ਕੀਤਾ ਹੈ ਤੇ ਬੱਚਿਆਂ ਦਾ ਇੰਟਰਵਿਊ ਚੱਲ ਰਿਹਾ ਅਜੇ ਤੱਕ ਜੀ। ਤੇ ਅਲੱਗ-ਅਲੱਗ ਪੋਸਟਾਂ ਦੇ ਲਈ ਬੱਚੇ ਨੇ ਇੰਟਰਵਿਊ ਦੇ ਰਹੇ ਨੇ, sales executive, assistant manager, manager ਦੀ, ਬ੍ਰਾਂਚ ਮੈਨੇਜਰ ਦੀ ਪੋਸਟ ਦੇ ਲਈ, ਜਿਹਦੇ ਵਿੱਚ ਬੱਚਿਆਂ ਨੂੰ ਸੈਲਰੀ ਅੱਠ ਹਜ਼ਾਰ ਰੁਪਏ ਤੋਂ ਲੈ ਕੇ ਸਤਾਰਾਂ ਹਜ਼ਾਰ ਰੁਪਏ ਤੱਕ ਇੱਕ ਕੰਪਨੀ ਵੱਲੋਂ ਤੇ ਦੂਸਰੀ ਕੰਪਨੀ ਵਿੱਚ ਗਿਆਰਾਂ ਹਜ਼ਾਰ ਸੱਤ ਸੌ ਤੋਂ ਲੈ ਕੇ ਪੈਂਤੀ ਹਜ਼ਾਰ ਰੁਪਏ ਤੱਕ ਆਫਰ ਕੀਤੀ ਗਈ ਹੈ। ਬੱਚਿਆਂ ਦੀ ਕੁਆਲੀਫਿਕੇਸ਼ਨ ਜੀ plus two plus two graduation ਤੋਂ ਬਾਅਦ ਕੋਈ ਬੱਚਾ ਇੰਟਰਵਿਊ ਦੇ ਸਕਦਾ ਹੈ। ਦੋ ਵਜੇ ਤੱਕ ਇੰਟਰਵਿਊ ਚੱਲੇਗਾ, ਜਦੋਂ ਤੱਕ ਬੱਚੇ ਆਉਂਦੇ ਰਹਿਣਗੇ। ਬੱਚੇ ਡਿਸਟ੍ਰਿਕਟ Fazilka ਦੇ, ਅਦਰ ਡਿਸਟ੍ਰਿਕਟ ਦੇ ਵੀ ਆ ਸਕਦੇ ਨੇ, ਕੋਈ ਇਸ਼ੂ ਨਹੀਂ ਹੈ, ਓਪਨ ਇੰਟਰਵਿਊ ਹੈ ਜੀ। ਅਸੀਂ ਟਾਈਮ ਟੂ ਟਾਈਮ ਮੰਥਲੀ ਵਿੱਚ ਤਿੰਨ ਚਾਰ ਕੈਂਪ ਲਗਾਉਂਦੇ ਹਾਂ। ਬੱਚਿਆਂ ਨੂੰ ਇਹੀ ਮੈਸੇਜ ਹੈ ਸਾਡਾ, ਵੱਧ ਤੋਂ ਵੱਧ ਪਾਰਟੀਸਪੇਸ਼ਨ ਕਰਨ, ਜਿੰਨਾ ਲੋੜਵੰਦ ਬੱਚੇ ਹੈਗੇ ਆ, ਆਪਣਾ ਇੰਟਰਵਿਊ ਦੇ ਕੇ ਆਪਣੀ ਜੋਬ ਹਾਸਲ ਕਰਨ। ਅੱਜ ਸਾਡੇ ਕੋਲ ਐਜੂਕੇਸ਼ਨ ਰਿਲੇਟਡ ਤੇ ਵੈਲਨੈਸ ਰਿਲੇਟਡ ਕੰਪਨੀਜ਼ ਦੇ ਹੀ ਨੇ। ਸਾਡੇ ਕੋਲ ਬੈਂਕਿੰਗ ਦੀ ਇੰਟਰਵਿਊ ਚੱਲਦੀ ਰਹਿੰਦੀ ਹੈ, ਮਾਈਕਰੋ ਫਾਈਨਾਂਸ, ਕੋਈ ਕਿਸੇ ਮੈਨੂਫੈਕਚਰਿੰਗ ਕੰਪਨੀ ਦੇ ਵਿੱਚ I T ਬੱਚਿਆਂ ਵਾਸਤੇ ਵੀ ਇੰਟਰਵਿਊ ਚੱਲਦਾ ਰਹਿੰਦਾ ਜੀ। ਇਹ ਜੀ ਅਲੱਗ-ਅਲੱਗ ਕੰਪਨੀ ਦੀ, ਜਿਵੇਂ ਹੁਣ ਕੋਈ ਮਾਰਕੀਟਿੰਗ ਸੇਲਸ ਵਾਸਤੇ ਚਾਹੀਦੇ ਤੇ ਛੱਬੀ ਅਠਾਈ ਸਾਲ ਤੱਕ ਦੇ ਬੱਚੇ ਚਾਹੀਦੇ ਨੇ। ਜਿਵੇਂ ਕੋਈ ਮੈਨੂਫੈਕਚਰਿੰਗ ਕੰਪਨੀ ਹੈ, ਉਹ ਪੈਂਤੀ ਸਾਲ, ਚਾਲੀ ਸਾਲ ਤੱਕ ਦੇ ਬੱਚੇ ਰੱਖ ਲੈਂਦੇ। ਕੋਈ ਇੰਸ਼ੋਰੈਂਸ ਕੰਪਨੀ ਚਾਲੀ ਪੰਤਾਲੀ ਸਾਲ ਦਾ ਬੱਚਾ ਹੀ ਰੱਖ ਲੈਂਦੇ ਆ ਜੀ।
ਅੱਜ ਦੇ ਜਿਹੜੇ ਇੰਟਰਵਿਊ ਚੱਲ ਰਹੇ ਨੇ ਜੀ, ਕੀ ਹੈ?
ਇਹਦੇ ਅਠਾਈ ਸਾਲ ਤੱਕ ਦੀ ਏਜ ਚਾਹੀਦੀ ਬੱਚਿਆਂ ਨੂੰ। ਬਾਅਦ ਵਾਲੇ ਬੱਚਾ ਕੋਈ ਹੈਗਾ, ਆ ਸਕਦਾ ਹੈ, ਕੋਈ ਐਕਸਪੀਰੀਅੰਸ ਹੈਗਾ ਤਾਂ ਉਹਨੂੰ ਅਲੱਗ ਤੋਂ ਆਫਰ ਮਿਲ ਜਾਂਦਾ ਹੈ, ਜੇਕਰ ਉਹਨੂੰ ਐਕਸਪੀਰੀਅੰਸ ਹੈਗਾ ਬੱਚੇ ਕੋਲ ਤਾਂ। ਇਹ ਆਲ ਪੰਜਾਬ ਦੇ ਵਿੱਚ ਹੀ ਹੈ, ਪਟਿਆਲਾ, ਲੁਧਿਆਣਾ, ਫਿਰੋਜ਼ਪੁਰ, ਬਠਿੰਡਾ, ਮੁਕਤਸਰ, ਅੰਮ੍ਰਿਤਸਰ ਵਾਲੀ ਸਾਈਡ, ਇੱਥੇ ਵੱਡੇ ਵੱਡੇ ਡਿਸਟ੍ਰਿਕਟ ਦੇ ਵਿੱਚ ਹੁੰਦੀ ਹੈ ਪਲੇਸਮੈਂਟ।
ਪੰਜਾਬ ਦੇ ਕਿਤੇ ਵੀ?
ਹਾਂਜੀ ਹਾਂਜੀ ਪੰਜਾਬ 'ਚ ਕਿਤੇ ਵੀ ਹੋ ਸਕਦੀ ਹੈ।
ਇਹ ਇੱਕ ਕੰਪਨੀ ਹੈਗੀ ਆ ਤੇ ਇਹਦੇ ਤੇ ਸਾਨੂੰ ਬੁਲਾਇਆ ਗਿਆ ਸੀ, ਇੰਟਰਵਿਊ ਦੇਣ ਆ ਗਏ ਸੀ। ਸਾਨੂੰ ਮਤਲਬ ਕਿ ਨੌਕਰੀ ਵਗੈਰਾ ਦੇਣਗੇ ਤੇ ਸਾਡੀ ਸਿਲੈਕਸ਼ਨ ਹੋ ਗਈ ਹੈ।